ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਇੱਕ ਹੋਰ ਤੁਹਾਨੂੰ ਮੈਂ ਜਾਣਕਾਰੀ ਦੇ ਦਿੰਦਾ, ਜਿਵੇਂ ਕਿ ਜਿਹੜੇ ਦੋਸਤਾਂ ਨੇ PSPCL ਦਾ ਪੇਪਰ ਦੇਣਾ ਹੈ, 2500 ALM ਜਿਨ੍ਹਾਂ ਨੇ ਪੋਸਟਾਂ ਫਿਲ ਕੀਤੀਆਂ ਹੋਈਆਂ ਸੀ, ਉਹਨਾਂ ਦਾ 23 ਜੂਨ ਨੂੰ ਪੇਪਰ ਹੋਣ ਜਾ ਰਿਹਾ ਜੀ। ਠੀਕ ਹੈ ਜੀ, 23 ਜੂਨ ਨੂੰ ਉਹਨਾਂ ਦਾ ਪੇਪਰ ਹੋਣ ਜਾ ਰਿਹਾ ਹੈ। 4 ਤੋਂ 5 ਦਿਨ ਪਹਿਲਾਂ ਐਡਮਿਟ ਕਾਰਡ ਜਾਰੀ ਹੋ ਜਾਣਗੇ ਜੀ। ਐਡਮਿਟ ਕਾਰਡ 4 ਤੋਂ 5 ਦਿਨ ਪਹਿਲਾਂ ਜਾਰੀ ਹੋ ਜਾਣਗੇ, ਜਿਸ ਦੇ ਵਿੱਚ ਤੁਹਾਡਾ ਸੈਂਟਰ ਵਗੈਰਾ, ਰੋਲ ਨੰਬਰ ਵਗੈਰਾ ਸਭ ਕੁਝ ਲਿਖਿਆ ਹੋਏਗਾ। ਤੁਸੀਂ ਆਪਣੀ ਏਰੀਆ ਦੇ ਮੁਤਾਬਕ ਜਿੱਥੇ ਤੁਹਾਨੂੰ ਸੈਂਟਰ ਮਿਲੇ, ਉੱਥੇ ਤੁਸੀਂ ਜਾ ਕੇ ਆਪਦਾ ਖੁਸ਼ੀ-ਖੁਸ਼ੀ ਪੇਪਰ ਦੇਵੋ ਅਤੇ ਚੰਗੀ ਤਿਆਰੀ ਦੇ ਨਾਲ ਪੇਪਰ ਕਰਕੇ ਆਉਣਾ ਹੈ। ਆਪਾਂ ਪੇਪਰ ਤੋਂ 3 ਦਿਨ ਪਹਿਲਾਂ ਇੱਕ ਲਾਈਵ ਕਲਾਸ ਲਾਵਾਂਗੇ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਪੇਪਰ ਨੂੰ ਕਿਵੇਂ ਸੋਲਵ ਕਰਨਾ ਹੈ, ਕਿੱਥੋਂ ਪੇਪਰ ਨੂੰ ਸ਼ੁਰੂ ਕਰਨਾ ਹੈ, ਕਿਵੇਂ ਕੁਐਸਚਨ ਕਰਨਾ ਹੈ, ਜੇ ਕਿਸੇ ਨੂੰ ਕੋਈ ਕੁਐਸਚਨ ਦੀ ਨਾ ਆਉਂਦਾ ਹੋਵੇ ਉਸ ਦਾ ਕਿਵੇਂ ਤੁੱਕਾ ਲਾਉਣਾ, ਜਿਵੇਂ ਪੰਜਾਬੀ 'ਚ ਕਹਿੰਦੇ ਆਪਾਂ। ਠੀਕ ਹੈ ਦੋਸਤੋ, ਸੋ ਖੁਸ਼ੀ-ਖੁਸ਼ੀ ਪੇਪਰ ਕਰਨ ਜਾਣਾ ਹੈ, ਚੰਗੇ ਵਧੀਆ ਨੰਬਰ ਪ੍ਰਾਪਤ ਕਰਨੇ ਹਨ। ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਮਹੱਤਵਪੂਰਨ ਹੋਣ ਵਾਲੀ ਹੈ। ਸਾਰੇ ਟੌਪ ਦੇ MCQ ਲੈ ਕੇ ਮੈਂ ਤੁਹਾਡੇ ਲਈ ਹਾਜ਼ਰ ਹੁੰਦਾ ਹੁੰਦਾ ਹਰ ਰੋਜ਼। 2-3 ਦਿਨ ਪਹਿਲਾਂ ਕਲਾਸ ਨਹੀਂ ਲਾਈ, ਜਿਵੇਂ ਆਨਲਾਈਨ ਸਾਡੇ ਬੈਚ ਚੱਲ ਰਹੇ ਹਨ, ਬਿਜੀ ਸੀਗੇ। ਸੋ ਜਿਨ੍ਹਾਂ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਲੈਣਾ ਹੋਣ, ਜੇਕਰ ਤੁਸੀਂ PDF ਲੈਣੀਆਂ ਨੇ ਤਾਂ ਇਸ ਨੰਬਰ ਤੇ 96461 15144, 1200 ਦੇ ਕਰੀਬ ਤੁਹਾਨੂੰ MCQ ਮਿਲ ਜਾਣਗੇ। ਟੌਪ ਦੇ MCQ ਹੋਣਗੇ ਜਿਹੜੇ ਸਾਡੇ ਖੁਦ ਦੇ ਤਿਆਰ ਕੀਤੇ ਹੋਏ ਹਨ। ਤੁਸੀਂ ਸਾਨੂੰ ਸਿਰਫ 200 ਰੁਪਏ ਗੂਗਲ ਪੇ ਕਰਕੇ ਜਾਂ ਫੋਨ ਪੇ ਕਰਕੇ ਸਾਨੂੰ WhatsApp ਤੇ ਸਾਨੂੰ ਤੁਸੀਂ ਸਕਰੀਨਸ਼ਾਟ ਭੇਜ ਦੇਣਾ ਹੈ, ਤੁਹਾਨੂੰ ਤੁਰੰਤ PDF, ਸਾਰੀਆਂ PDF ਮਿਲ ਜਾਣਗੀਆਂ WhatsApp ਦੇ ਜ਼ਰੀਏ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਬਿਲਕੁਲ ਫ੍ਰੀ ਹੈ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਉੱਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਜ਼ਿਆਦਾ ਟਾਈਮ ਨਾ ਆਪਾਂ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸੋ ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਜਦ ਕੇਬਲ ਨਾਲ ਸਰਵਿਸ ਕੇਬਲ ਜੋੜਨੀ ਹੋਵੇ ਤਾਂ ਕਿਸ ਕਿਸਮ ਦਾ ਜੋੜ ਲੱਗਦਾ ਹੈ? ਜਿਵੇਂ ਦੇਖੋ, ਇੱਕ ਕੇਬਲ ਆ ਰਹੀ ਹੈ, ਇਹ ਕੇਬਲ ਆ ਰਹੀ ਹੈ, ਇਸ ਦੇ ਵਿੱਚ ਸਰਵਿਸ ਲਾਈਨ ਜੋ ਹੋਗੀ, ਮੰਨ ਲਓ ਆਪਣੇ ਘਰੋਂ ਆ ਕੇਬਲ ਇੱਕ ਮੇਨ ਲੰਘ ਗਈ, ਇਸ ਦੇ ਵਿੱਚੋਂ ਆਪਣੇ ਘਰ ਨੂੰ ਸਪਲਾਈ ਦੇਣੀ ਹੋਵੇ ਤਾਂ, ਆਪਣੇ ਐਨਰਜੀ ਮੀਟਰ ਦੇ ਵਿੱਚ ਲਾਉਣੀ ਹੋਵੇ ਤਾਂ ਕਿਹੜਾ ਜੋੜ ਲੱਗਦਾ ਹੈ? ਟੀ ਜੋੜ, ਸਿੱਧਾ ਜੋੜ, ਮੈਰਿਡ ਜੋੜ ਜਾਂ ਤਿੰਨਾਂ ਵਿੱਚੋਂ ਕੋਈ ਨਹੀਂ? ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਟੀ ਜੋੜ। ਇੱਥੋਂ ਲਾਵਾਂਗੇ ਨਾ ਆਪਾਂ, ਇਸ ਨੂੰ ਕਹਿੰਦੇ ਹਨ ਟੀ ਜੋੜ, ਟੀ ਜੁਆਇੰਟ। ਰਾਈਟ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 2। ਇੱਕ ਪੋਲ ਤੋਂ ਵੱਧ ਤੋਂ ਵੱਧ ਕਿੰਨੀਆਂ ਸਰਵਿਸ ਲਾਈਨਾਂ ਖਿੱਚੀਆਂ ਜਾ ਸਕਦੀਆਂ ਹਨ? ਆਪਾਂ ਨੂੰ ਪਤਾ ਦੋਸਤੋ, ਪੋਲ ਲੱਗੇ ਹੁੰਦੇ ਹਨ, ਆਮ ਵੇਖੇ ਹੋਣੇ ਆ ਤੁਸੀਂ, 2, 4, 3 ਜਾਂ 5। ਤਾਂ ਕਿੰਨੀਆਂ ਸਰਵਿਸ ਲਾਈਨਾਂ ਖਿੱਚੀਆਂ ਜਾ ਸਕਦੀਆਂ ਨੇ ਇਸ ਪੋਲ ਤੋਂ? ਇੱਕ ਆ ਹੋ ਗਈ, ਇੱਕ ਆ ਹੋ ਗਈ, ਇੱਕ ਇੱਧਰ ਹੋ ਗਈ, ਇੱਕ ਇੱਧਰ ਹੋ ਗਈ, ਤੇ ਕਿੰਨੀਆਂ ਹੋ ਗਈਆਂ ਟੋਟਲ? 4। ਇਸ ਦਾ ਰਾਈਟ ਆਨਸਰ ਹੈ ਦੋਸਤੋ 4। ਨੈਕਸਟ ਕੁਐਸਚਨ ਚਲੀਏ ਬ੍ਰਦਰ। ਕੁਐਸਚਨ ਨੰਬਰ ਹੈ 3। ਡਿਸਟ੍ਰੀਬਿਊਸ਼ਨ ਲਾਈਨ ਵਿੱਚ ਜੰਪਰ ਲਗਾਉਣ ਲਈ ਕਿਹੜੇ ਕਲੰਪ ਵਰਤੇ ਜਾਂਦੇ ਹਨ? ਕਲੰਪ, ਜੰਪਰ ਲਾਉਣ ਦੇ ਵਿੱਚ, ਡਿਸਟ੍ਰੀਬਿਊਸ਼ਨ ਲਾਈਨ ਦੇ ਵਿੱਚ ਜੰਪਰ ਲਗਾਉਣ ਲਈ ਕਿਹੜੇ ਕਲੰਪ ਵਰਤੇ ਜਾਂਦੇ ਹਨ ਦੋਸਤੋ? ਹਾਂਜੀ, ਪੀਜੀ ਕਲੰਪ, ਡੀ ਸਟ੍ਰੈਂਪ, ਦੇਸੀ ਕਲੰਪ ਜਾਂ ਜਿਸਤੀ ਕਲੰਪ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ PG clamp, PGC। Next question ਤੇ ਚੱਲੀਏ ਦੋਸਤੋ, ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਹੇਠ ਲਿਖਿਆ ਵਿੱਚੋਂ ਕਿਹੜੀ ਅਰਥਿੰਗ ਦੀ ਕਿਸਮ ਨਹੀਂ ਹੈ? ਸਥਾਈ ਅਰਥਿੰਗ, ਅਸਥਾਈ ਅਰਥਿੰਗ, ਪਾਈਪ ਅਰਥਿੰਗ ਜਾਂ ਮੈਟਲ ਅਰਥਿੰਗ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਮੈਟਲ ਅਰਥਿੰਗ। ਇਹ ਕਿਸੇ ਵੀ ਅਰਥਿੰਗ ਦੀ ਕਿਸਮ ਨਹੀਂ ਹੈ। ਠੀਕ ਹੈ ਦੋਸਤੋ, ਚਲੋ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 5। ਐਕਸਟਰਾ ਹਾਈ ਵੋਲਟੇਜ ਲਾਈਨਾਂ ਤੋਂ ਗ੍ਰਿਡ ਸਬ ਸਟੇਸ਼ਨ ਦੀ ਅਰਥਿੰਗ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ? 1 ਓਹਮ, 2 ਓਹਮ, 3 ਓਹਮ ਜਾਂ 4 ਓਹਮ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੋ ਜਾਏਗਾ 1 ਓਮ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਦੋਸਤੋ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 6, ਬਲਬ ਤੇ ਪੱਖੇ ਕਿਵੇਂ ਕਨੈਕਟ ਕੀਤੇ ਜਾਂਦੇ ਹਨ? ਪੈਰਲਲ ਚ, ਸੀਰੀਜ਼ ਚ, ਸੀਰੀਜ਼ ਪੈਰਲਲ ਚ ਜਾਂ ਇਹਨਾਂ ਚੋਂ ਕੋਈ ਨਹੀਂ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਪੈਰਲਲ ਚ, ਤਾਂ ਜੋ ਸਾਰਿਆਂ ਦੇ ਕੋਲ ਸਪਲਾਈ ਸੇਮ ਪਹੁੰਚ ਸਕੇ, ਵੋਲਟੇਜ ਸੇਮ ਪਹੁੰਚ ਸਕੇ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਇਸ ਦਾ। ਲੱਗ ਸਮਝ ਦੋਸਤੋ? ਨੈਕਸਟ ਕੁਐਸਚਨ ਚਲੀਏ ਬ੍ਰਦਰ। ਕੁਐਸਚਨ ਨੰਬਰ ਹੈ 7, ਫਿਊਜ਼ ਦੇ ਕੀ ਕੰਮ ਹੁੰਦੇ ਨੇ? ਆਮ ਆਪਣੇ ਫਿਊਜ਼ ਲੱਗੇ ਹੁੰਦੇ ਹਨ ਟਰਾਂਸਫਾਰਮਰਾਂ ਤੇ, ਘਰ ਦੇ ਵਿੱਚ ਆਪਾਂ ਗ੍ਰਿਪਾਂ ਦੇ ਵਿੱਚ ਲਾਉਂਦੇ ਆ ਫਿਊਜ਼, ਉਸ ਦਾ ਕੰਮ ਕੀ ਹੈ? ਜਦੋਂ ਸਰਕਟ ਵਿੱਚ ਕਰੰਟ ਜ਼ਿਆਦਾ ਹੋਵੇ ਤਾਂ ਇਹ ਸਰਕਟ ਨੂੰ ਕੱਟ ਦਿੰਦਾ ਹੈ, ਸਰਕਟ ਵਿੱਚ ਕਰੰਟ ਨਹੀਂ ਜਾਣ ਦਿੰਦਾ, ਊੜਾ ਤੇ ਐੜਾ ਦੋਨੇ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਦੋਸਤੋ ਆਪਸ਼ਨ ਏ, ਜਦੋਂ ਸਰਕਟ ਵਿੱਚ ਕਰੰਟ ਜ਼ਿਆਦਾ ਹੋਵੇ ਅਤੇ ਤਾਂ ਇਹ ਸਰਕਟ ਨੂੰ ਕੱਟ ਕਰ ਦੇਵੇ, ਜਾਂ ਕੋਈ ਤਾਰ ਵੋਲਟੇਜ ਜੁੜ ਗਈ ਤਾਂ ਇਹ ਕੱਟ ਕਰ ਦਿੰਦਾ ਹੈ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 8, ਹੇਠ ਲਿਖਿਆਂ ਵਿੱਚੋਂ ਕਿਹੜਾ ਸਭ ਤੋਂ ਵਧੀਆ ਕੰਡਕਟਿੰਗ ਪਦਾਰਥ ਹੈ? ਹੇਠ ਲਿਖਿਆਂ ਵਿੱਚੋਂ ਸਭ ਤੋਂ ਵੱਧ ਵਧੀਆ ਕਿਹੜਾ ਕੰਡਕਟਿੰਗ ਪਦਾਰਥ ਹੈ? ਕੰਡਕਟਰ ਕਿਹੜਾ ਚੰਗਾ ਹੈ ਸਭ ਤੋਂ ਵਧੀਆ? ਚਾਂਦੀ, ਪੋਰਸਲਿਨ, ਮਾਈਕਾ ਜਾਂ ਐਲੂਮੀਨੀਅਮ? ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਚਾਂਦੀ। ਨੈਕਸਟ ਕੁਐਸਚਨ ਚਲੀਏ ਜੀ। ਜਿਹੜਾ ਕਰੰਟ ਇੱਕ ਦਿਸ਼ਾ ਵਿੱਚ ਚੱਲਦਾ ਹੈ ਉਸ ਨੂੰ ਕੀ ਕਹਿੰਦੇ ਹਨ? ਇੱਕੋ ਦਿਸ਼ਾ ਦੇ ਵਿੱਚ ਜੋ ਕਰੰਟ ਚੱਲਦਾ ਹੈ, ਜਿਹੜਾ ਕਿ ਮੂਵ ਨਹੀਂ ਕਰਦਾ, ਇਹ ਕਿਸ ਤਰ੍ਹਾਂ ਦਾ ਕਰੰਟ ਚੱਲਦਾ ਦੋਸਤੋ? ਹਾਂਜੀ, ਇੱਕ ਦਿਸ਼ਾ ਨਹੀਂ ਬਦਲਦਾ, ਇੱਕ ਦਿਸ਼ਾ ਬਦਲਦਾ ਹੈ। AC, DC, RMS ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ DC current. DC current ਹਮੇਸ਼ਾ ਇੱਕੋ ਦਿਸ਼ਾ ਵੱਲ ਜਾਂਦਾ ਹੈ।
ਨੈਕਸਟ ਕੁਐਸਚਨ ਚਲੀਏ ਦੋਸਤੋ। ਸੋ ਇੱਕ ਵਾਰ ਹੋਰ ਮੈਂ ਦੱਸ ਦਿੰਦਾ, ਬਹੁਤ ਹੀ ਟੌਪ ਦੇ MCQ ਹਨ ਦੋਸਤੋ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਪੇਪਰ ਬਹੁਤ ਹੀ ਨਜ਼ਦੀਕ ਹੈ, ਪੇਪਰ ਬਹੁਤ ਹੀ ਨਜ਼ਦੀਕ ਹੈ। ਐਂਡ ਜਿਹੜੇ MCQ ਮੈਂ ਦੇ ਰਿਹਾ, ਇਹ 2 ਦਿਨ ਤੱਕ ਇਸ ਦਾ ਕੋਸਟ ਵੀ ਵੱਧ ਜਾਏਗਾ, ਕਿਉਂਕਿ ਲੋਕ ਬਹੁਤ ਖਰੀਦ ਰਹੇ ਨੇ, ਬਹੁਤ ਜ਼ਿਆਦਾ ਸਟੂਡੈਂਟ ਖਰੀਦ ਰਹੇ ਹਨ। ਪਰ ਆਪਾਂ ਇੱਕ ਵਾਰੀ ਇਸ ਦਾ ਰੇਟ ਓਨਲੀ 200 ਰੁਪਏ ਰੱਖਿਆ ਹੋਇਆ ਹੈ। 1200 ਦੇ ਕਰੀਬ MCQ ਨੇ ਦੋਸਤੋ। ਜੇਕਰ ਤੁਹਾਡੇ 50 ਵੀ ਰਿਪੀਟ ਹੁੰਦੇ ਹਨ ਤਾਂ ਤੁਹਾਡੇ ਬਹੁਤ ਹੀ ਜ਼ਿਆਦਾ ਨੰਬਰ ਬਣ ਜਾਣਗੇ। 200 ਰੁਪਏ ਕੋਈ ਜ਼ਿਆਦਾ ਨਹੀਂ। ਇਸ ਨੰਬਰ ਤੇ ਤੁਸੀਂ ਸਾਨੂੰ ਗੂਗਲ ਪੇ ਜਾਂ ਫੋਨ ਪੇ ਕਰੋ 96461 15144, ਤੇ ਤੁਹਾਨੂੰ ਤੁਰੰਤ ਸਾਰੀਆਂ PDF with answer ਸਾਰੇ ਮਿਲ ਜਾਣਗੇ ਜੀ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 11। ਆਹ ਕੁਐਸਚਨ ਕਰਾਉਣ ਵਾਲਾ ਰਹਿੰਦਾ ਸੀਗਾ ਦੋਸਤੋ। ਜੇਕਰ 100 ਵਾਟ ਦੇ ਦੋ ਬਲਬ ਸੀਰੀਜ਼ ਵਿੱਚ ਲਗਾਏ ਜਾਣ ਤਾਂ ਹਰੇਕ ਬਲਬ ਦੀ ਲਾਈਟ ਉਤਨੀ ਹੀ ਰਹੇਗੀ, 1.5 ਗੁਣਾ ਹੋ ਜਾਵੇਗੀ, ਦੁੱਗਣੀ ਹੋ ਜਾਵੇਗੀ ਜਾਂ ਅੱਧੀ ਰਹਿ ਜਾਵੇਗੀ? ਸੀਰੀਜ਼ ਵਿੱਚ ਲਗਾ ਦਿੱਤਾ ਬਲਬ ਤੇ ਵੋਲਟੇਜ ਹੋ ਗਈ, ਤਾਂ ਪਹਿਲਾਂ ਇਸ ਦੇ ਕੋਲ ਸਪਲਾਈ ਪਹੁੰਚੇਗੀ, ਇਹਨੇ ਲਵੇਗਾ ਸਪਲਾਈ, ਭਾਵੇਂ 100 ਵਾਟ ਦਾ ਬਲਬ ਹੈ, ਇਹ ਪਾਵਰ 100 ਲਵੇਗਾ, ਇਹ ਵੀ 100 ਵਾਟ ਦਾ, ਤਾਂ ਇੱਥੇ ਵੀ ਪਾਵਰ ਇਹਨੇ 100 ਲੈਣੀ ਹੈ, ਤੇ ਪਰ ਇਹਦੇ 'ਚ ਘਟ ਜਾਏਗੀ, ਅੱਧੀ ਰਹਿ ਜਾਏਗੀ। ਇਸ ਦਾ ਰਾਈਟ ਆਨਸਰ ਹੈ ਦੋਸਤੋ ਅੱਧੀ ਰਹਿ ਜਾਏਗੀ। ਨੈਕਸਟ ਕੁਐਸਚਨ ਚਲੀਏ ਦੋਸਤੋ। ਸੰਚਾਰ ਲਾਈਨ ਵਿੱਚ ਕਰੋਨਾ ਕਿਸ ਤਰ੍ਹਾਂ ਪਛਾਣਿਆ ਜਾਂਦਾ ਹੈ? ਕੰਡਕਟਰਾਂ ਅਤੇ ਅਰਥ ਵਿਚਾਲੇ ਹੋਣ ਵਾਲੀ ਚੰਗਿਆੜੀ ਤੇ, ਲਾਈਨ ਨੇੜੇ ਆਉਣ ਵਾਲੇ ਹਸ਼ ਹਸ਼ ਦੀ ਆਵਾਜ਼ ਅਤੇ ਓਜ਼ੋਨ ਗੈਸਾਂ ਪੈਦਾ ਹੋਣ ਤੇ, ਖੜਾਕ ਤੋਂ ਜਾਂ ਇਹਨਾਂ ਚੋਂ ਕੋਈ ਨਹੀਂ। ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਲਾਈਨ ਨੇੜੇ ਆਉਣ ਵਾਲੀ ਹਸ਼ ਹਸ਼ ਦੀ ਆਵਾਜ਼ ਅਤੇ ਓਜ਼ੋਨ ਗੈਸ ਪੈਦਾ ਹੋਣ ਤੇ। ਠੀਕ ਹੈ ਦੋਸਤੋ, ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 12। ਕਿਸੇ ਇਲੈਕਟ੍ਰੀਕਲ ਸਿਸਟਮ ਲਈ ਲੋੜੀਂਦੀ ਇਨਸੂਲੇਸ਼ਨ ਕਿਸ ਗੱਲ ਤੇ ਨਿਰਭਰ ਕਰਦੀ ਹੈ? ਕਰੰਟ ਤੇ, ਪਾਵਰ ਤੇ, ਵੋਲਟੇਜ ਤੇ ਜਾਂ ਚਾਰਜ ਤੇ? ਦੋਸਤੋ, ਇਸ ਦਾ ਰਾਈਟ ਆਨਸਰ ਦੱਸੋ ਜੀ, ਆਪਦੇ ਮਾਈਂਡ ਦੇ ਵਿੱਚ ਤੁਸੀਂ ਗੈਸ ਕਰਨਾ ਹੈ।
ਠੀਕ ਹੈ ਜੀ, ਇਸ ਦਾ ਮੈਂ ਤੁਹਾਨੂੰ ਆਨਸਰ ਦੱਸ ਦਿੰਦਾ ਜੀ। ਇਸ ਦਾ ਰਾਈਟ ਆਨਸਰ ਹੈ ਵੋਲਟੇਜ, ਵੋਲਟੇਜ। ਦੋਸਤੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤਾਂ ਸਾਨੂੰ ਪਤਾ ਲੱਗੇ ਕਿ ਸਾਡੇ ਦੋਸਤ ਸਾਨੂੰ ਕਿੰਨਾ ਕੁ ਪਿਆਰ ਕਰਦੇ ਹਨ। ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹਨ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਵੀ ਦਬਾ ਲਓ ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਨੈਕਸਟ ਕੁਐਸਚਨ ਚਲੀਏ ਦੋਸਤੋ, ਕੁਐਸਚਨ ਨੰਬਰ ਹੈ 13।
Unknown call.
ਉੱਚ ਵੋਲਟੇਜ ਟਰਾਂਸਮਿਸ਼ਨ ਲਾਈਨਾਂ ਵਿੱਚ ਸਭ ਤੋਂ ਉੱਪਰਲਾ ਕੰਡਕਟਰ ਕਿਹੜਾ ਹੁੰਦਾ ਹੈ? ਹਾਂਜੀ ਦੋਸਤੋ, ਸੋ ਇਸ ਜੋ ਰਾਈਟ ਆਨਸਰ ਹੈ ਦੋਸਤੋ, ਆਪਸ਼ਨਾਂ ਆਪਣੇ ਕੋਲ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਲਾਲ ਫੇਸ, ਨੀਲਾ ਫੇਸ, ਅਰਥ ਜਾਂ ਪੀਲਾ ਫੇਸ। ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਅਰਥ ਵਾਲੀ ਤਾਰ। ਜੋ ਆਪਣੀ ਟਰਾਂਸਮਿਸ਼ਨ ਲਾਈਨ ਹੁੰਦੀ ਹੈ, ਉਸ ਦੇ ਵਿੱਚ ਜੋ ਸਭ ਤੋਂ ਟੌਪ ਵਾਲੀ ਤਾਰ ਹੁੰਦੀ ਹੈ, ਉਹ ਹੁੰਦੀ ਹੈ ਅਰਥ ਵਾਲੀ, ਜਿਹੜੀ ਉੱਪਰ ਲੱਗੀ ਹੁੰਦੀ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 14। ਕਹਿ ਰਿਹਾ ਹੈ ਕੇਬਲ ਦੀਆਂ IR ਕੀਮਤਾਂ ਕਿਸ ਯੂਨਿਟ ਵਿੱਚ ਦਰਸਾਈਆਂ ਜਾਂਦੀਆਂ ਹਨ? ਆਪਸ਼ਨਸ ਆਪਣੇ ਸਾਹਮਣੇ ਦਿੱਤੇ ਹੋਏ ਹਨ। ਪਹਿਲੀ ਹੈ ਓਹਮ, ਦੂਸਰੀ ਹੈ ਮੈਗਾ ਓਮ, ਤੀਸਰੀ ਹੈ ਮਾਈਕਰੋ ਅਤੇ ਚੌਥੀ ਹੈ ਮਿਲੀ ਓਮ। ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ mega ohm, mega ohm. So next question ਚੱਲੀਏ ਜੀ। ਕੁਐਸਚਨ ਨੰਬਰ ਹੈ 15। ਹੇਠ ਲਿਖਿਆਂ ਵਿੱਚੋਂ ਕਿਹੜੀ ਵੋਲਟੇਜ ਟਰਾਂਸਮਿਸ਼ਨ ਲਈ ਨਹੀਂ ਵਰਤੀ ਜਾਂਦੀ ਹੈ? 66 kV, 132 kV, 108 kV ਜਾਂ 400 kV? 66 kV ਵਰਤੀ ਜਾਂਦੀ ਹੈ, 132 kV ਵਰਤੀ ਜਾਂਦੀ ਹੈ, 108 kV ਨਹੀਂ ਵਰਤੀ ਜਾਂਦੀ ਤੇ 400 kV ਵੀ ਵਰਤੀ ਜਾਂਦੀ ਹੈ। ਆ ਨਹੀਂ ਵਰਤੀ ਜਾਂਦੀ। ਇਸ ਦਾ ਰਾਈਟ ਆਨਸਰ ਹੋ ਜਾਏਗਾ 108 kV। ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਸੋ ਜਿਨ੍ਹਾਂ ਦੋਸਤਾਂ ਨੇ PDF ਲੈਣੀਆਂ ਹਨ ਤਾਂ ਮੈਂ ਦੱਸ ਰਿਹਾ, 96461 15144, ਇਸ ਨੰਬਰ ਤੇ ਓਨਲੀ 200 ਰੁਪਏ ਗੂਗਲ ਪੇ ਕਰਕੇ ਤੁਸੀਂ ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਦੇਣਾ ਹੈ, ਤੁਹਾਨੂੰ ਤੁਰੰਤ PDF ਸਾਰੀਆਂ ਮਿਲ ਜਾਣਗੀਆਂ ਜੀ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਉੱਥੇ ਤੁਸੀਂ ਜਾ ਕੇ ਸਾਨੂੰ ਸਿੱਧਾ ਡਾਇਰੈਕਟ WhatsApp 'ਤੇ ਜੁਆਇਨ ਹੋ ਸਕਦੇ ਹੋ ਜੀ। ਸੋ ਮਿਲਦੇ ਆਪਾਂ ਨੈਕਸਟ ਕਲਾਸ ਵਿੱਚ। ਪੜ੍ਹੋ ਸਾਰੇ, ਵਧੋ ਸਾਰੇ।